ਮੇਰੇ ਕੋਲ ਇੱਕ ਬਹੁਤ ਜ਼ਿਆਦਾ ਵਕਰ ਪੈਨ ਹੈ ਤੇ ਮੈਂ ਇਸ ਵਿੱਚ ਟੇਬਲ ਟੈਨਿਸ ਦੀ ਗੇਂਦ ਨੂੰ ਸੁੱਟਾਂਗਾ। ਤੇ ਜਦੋਂ ਮੈਂ ਇਸ ਵਿੱਚ ਗੇਂਦ ਨੂੰ ਸੁੱਟਦਾ ਹਾਂ ਤਾਂ ਤੁਸੀਂ ਧਿਆਨ ਦਿਓ ਕਿ ਪੈਨ ਨਾਲ ਟਕਰਾਉਣ ਤੋਂ ਬਾਅਦ ਗੇਂਦ ਕਿਸ ਦਿਸ਼ਾ ਵਿੱਚ ਜਾਂਦੀ ਹੈ। ਇੱਕ ਵਾਰ ਫਿਰ ਮੈਂ ਗੇਂਦ ਨੂੰ ਕਿਸੇ ਹੋਰ ਥਾਂ ਤੇ ਸੁੱਟਦਾ ਹਾਂ। ਇਸ ਵਾਰ ਵੀ ਤੁਸੀਂ ਧਿਆਨ ਦਿਓ ਕਿ ਗੇਂਦ ਕਿਸ ਦਿਸ਼ਾ ਵਿੱਚ ਗਈ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਦੋਨੋਂ ਵਾਰੀ ਪੈਨ ਦੀ ਸਤ੍ਹਾ ਨਾਲ ਟਕਰਾਉਣ ਤੋਂ ਬਾਅਦ ਗੇਂਦ ਕਿਸ ਦਿਸ਼ਾ ਵਿੱਚ ਗਈ। ਕਲਪਨਾ ਕਰੋ ਕਿ ਜੇ ਇਹਨਾਂ ਦੋਵਾਂ ਥਾਵਾਂ ਤੇ ਦੋ ਗੇਂਦਾਂ ਹੁੰਦੀਆਂ ਤਾਂ ਉਹ ਇੱਕ ਦੂਜੇ ਨਾਲ ਆਪਸ ਵਿੱਚ ਟਕਰਾ ਜਾਂਦੀਆਂ, ਹੈ ਨਾ? ਇੱਥੇ ਅਸੀਂ ਕਹਿ ਸਕਦੇ ਹਾਂ ਕਿ ਪੈਨ ਨਾਲ ਟਕਰਾਉਣ ਤੋਂ ਬਾਅਦ ਗੇਂਦਾਂ ਅਸਲ ਵਿੱਚ ਇੱਕ ਦੂਜੇ ਵੱਲ ਜਾ ਰਹੀਆਂ ਨੇ, ਯਾਨੀ ਉਹ ਇੱਕ ਦੂਜੇ ਦੇ ਵੱਲ ਅਭਿਸਾਰੀ ਹੋ ਰਹੀਆਂ ਨੇ। ਹੁਣ ਜੇ ਅਸੀਂ ਪੈਨ ਨੂੰ ਉਲਟਾ ਰੱਖ ਦਿੰਦੇ ਹਾਂ ਤੇ ਇਸ ਸਥਿਤੀ ਵਿੱਚ ਉਸ ਦੇ ਉੱਪਰ ਗੇਂਦ ਨੂੰ ਸੁੱਟਦੇ ਹਾਂ ਤਾਂ ਧਿਆਨ ਦਿਓ ਕਿ ਇਸ ਵਾਰ ਗੇਂਦ ਕਿਸ ਦਿਸ਼ਾ ਵਿੱਚ ਜਾ ਰਹੀ ਹੈ। ਤਾਂ ਇਹ ਅਸੀਂ ਇੱਕ ਵਾਰ ਗੇਂਦ ਸੁੱਟੀ ਹੈ ਤੇ ਇਹ ਦੂਜੀ ਵਾਰ। ਅਸੀਂ ਦੇਖ ਸਕਦੇ ਹਾਂ ਕਿ ਹੁਣ ਪੈਨ ਨਾਲ ਟਕਰਾਉਣ ਤੋਂ ਬਾਅਦ ਗੇਂਦਾਂ ਇੱਕ ਦੂਜੇ ਵੱਲ ਨਹੀਂ ਜਾ ਰਹੀਆਂ, ਇਸ ਦੀ ਬਜਾਏ ਉਹ ਇੱਕ ਦੂਜੇ ਤੋਂ ਦੂਰ ਜਾ ਰਹੀਆਂ ਨੇ। ਯਾਨੀ ਅਸੀਂ ਇਸ ਨੂੰ ਕਹਾਂਗੇ ਕਿ ਉਹ ਸਤ੍ਹਾ ਨਾਲ ਟਕਰਾਉਣ ਤੋਂ ਬਾਅਦ ਅਪਸਾਰੀ ਹੋ ਰਹੀਆਂ ਨੇ। ਇੱਥੇ ਜੇ ਦੋ ਗੇਂਦਾਂ ਹੁੰਦੀਆਂ ਤਾਂ ਪੈਨ ਨਾਲ ਟਕਰਾਉਣ ਤੋਂ ਬਾਅਦ ਉਹ ਇੱਕ ਦੂਜੇ ਤੋਂ ਦੂਰ ਚਲੀਆਂ ਜਾਂਦੀਆਂ। ਪ੍ਰਕਾਸ਼ ਵੀ ਅਲੱਗ-ਅਲੱਗ ਦਰਪਣ ਤੇ ਇਸੇ ਤਰ੍ਹਾਂ ਦਾ ਵਿਹਾਰ ਕਰਦਾ ਹੈ। ਆਓ ਇਸ ਨੂੰ ਸਮਝਦੇ ਹਾਂ। ਦਰਪਣ ਦੋ ਪ੍ਰਕਾਰ ਦੇ ਹੁੰਦੇ ਨੇ, ਅਵਤਲ ਦਰਪਣ ਤੇ ਉੱਤਲ ਦਰਪਣ। ਹੁਣ ਜਦੋਂ ਪ੍ਰਕਾਸ਼ ਅਵਤਲ ਦਰਪਣ ਤੇ ਆਪਾਤੀ ਹੁੰਦਾ ਹੈ ਤਾਂ ਉਹ ਕੁਝ ਇਸ ਤਰ੍ਹਾਂ ਪਰਾਵਰਤਿਤ ਹੋ ਜਾਂਦਾ ਹੈ। ਮੰਨ ਲਓ ਇਹ ਇੱਕ ਦੂਜੀ ਕਿਰਨ ਹੈ ਤਾਂ ਇਹ ਇਸ ਤਰ੍ਹਾਂ ਪਰਾਵਰਤਿਤ ਹੋਵੇਗੀ। ਇੱਥੇ ਅਸੀਂ ਦੇਖ ਸਕਦੇ ਹਾਂ ਕਿ ਜਦੋਂ ਕੁਝ ਸਮਾਂਤਰ ਕਿਰਨਾਂ ਇੱਕ ਅਵਤਲ ਦਰਪਣ ਤੇ ਆਪਾਤੀ ਹੁੰਦੀਆਂ ਨੇ ਤਾਂ ਉਹ ਇੱਕ ਬਿੰਦੂ ਦੇ ਵੱਲ ਅਭਿਸਾਰੀ ਹੋ ਜਾਂਦੀਆਂ ਨੇ। ਇਸ ਲਈ ਅਵਤਲ ਦਰਪਣ ਨੂੰ ਅਭਿਸਾਰੀ ਦਰਪਣ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ ਆਪਣੇ ਉੱਪਰ ਅਪਸਾਰੀ ਸਾਰੀਆਂ ਕਿਰਨਾਂ ਨੂੰ ਅਭਿਸਾਰੀ ਕਰ ਦਿੰਦਾ ਹੈ। ਦੂਜੇ ਪ੍ਰਕਾਰ ਦਾ ਦਰਪਣ ਉੱਤਲ ਦਰਪਣ ਹੈ, ਜੋ ਕੁਝ ਇਸ ਤਰ੍ਹਾਂ ਦਾ ਦਿਖਾਈ ਦਿੰਦਾ ਹੈ। ਇਸ ਦੇ ਇਸ ਅੰਦਰ ਵਾਲੇ ਭਾਗ ਤੇ ਪਾਲਿਸ਼ ਕੀਤੀ ਜਾਂਦੀ ਹੈ ਤੇ ਪ੍ਰਕਾਸ਼ ਦੀਆਂ ਕਿਰਨਾਂ ਇਸ ਬਾਹਰੀ ਭਾਗ ਤੇ ਆਪਾਤੀ ਹੁੰਦੀਆਂ ਨੇ। ਜਿਵੇਂ ਜੇ ਇੱਕ ਕਿਰਨ ਇਸ ਤਰ੍ਹਾਂ ਆਪਾਤੀ ਹੋ ਰਹੀ ਹੈ ਤਾਂ ਇਹ ਇਸ ਤਰ੍ਹਾਂ ਪਰਾਵਰਤਿਤ ਹੋ ਜਾਵੇਗੀ। ਇਸੇ ਤਰ੍ਹਾਂ ਜੇ ਇਹ ਦੂਜੀ ਕਿਰਨ ਹੈ ਜੋ ਆਪਾਤੀ ਹੋ ਰਹੀ ਹੈ ਤਾਂ ਇਹ ਪਰਾਵਰਤਿਤ ਕਿਰਨ ਹੋਵੇਗੀ। ਇਹ ਦੋਵੇਂ ਪਰਾਵਰਤਿਤ ਕਿਰਨਾਂ ਅਭਿਸਾਰੀ ਨਹੀਂ ਹੋ ਰਹੀਆਂ ਨੇ, ਇਸ ਦੀ ਬਜਾਏ ਇਹ ਇੱਕ ਦੂਜੇ ਤੋਂ ਦੂਰ ਜਾ ਰਹੀਆਂ ਨੇ, ਯਾਨੀ ਇਹ ਅਪਸਾਰੀ ਹੋ ਰਹੀਆਂ ਨੇ। ਤੁਸੀਂ ਇਸ ਤਰ੍ਹਾਂ ਦੇ ਦਰਪਣਾਂ ਨੂੰ ਆਪਣੇ ਆਸ-ਪਾਸ ਵੀ ਦੇਖਿਆ ਹੋਵੇਗਾ। ਤੁਸੀਂ ਮਹਿਸੂਸ ਕੀਤਾ ਹੋਵੇਗਾ ਕਿ ਇਸ ਦਰਪਣ ਦੇ ਰਾਹੀਂ ਤੁਸੀਂ ਜੋ ਦੇਖ ਰਹੇ ਹੋ, ਜੋ ਉੱਤਲ ਦਰਪਣ ਹੈ, ਇਸ ਦੇ ਰਾਹੀਂ ਤੁਸੀਂ ਆਪਣੇ ਆਸ-ਪਾਸ ਦਾ ਜੋ ਕੁੱਲ ਖੇਤਰਫਲ ਦੇਖ ਸਕਦੇ ਹੋ ਉਹ ਕਾਫੀ ਜ਼ਿਆਦਾ ਹੁੰਦਾ ਹੈ। ਇਸ ਦਾ ਕਾਰਨ ਇਹ ਹੈ ਕਿ ਉੱਤਲ ਦਰਪਣ ਖੁਦ ਦੇ ਆਪਾਤੀ ਹੋਣ ਵਾਲੀਆਂ ਪ੍ਰਕਾਸ਼ ਦੀਆਂ ਕਿਰਨਾਂ ਨੂੰ ਅਪਸਾਰੀ ਕਰ ਦਿੰਦਾ ਹੈ।
ਇਸੇ ਕਰਕੇ ਅਸੀਂ ਇਸ ਦਰਪਣ ਤੋਂ ਆਸ-ਪਾਸ ਦੇ ਕਾਫੀ ਜ਼ਿਆਦਾ ਖੇਤਰਫਲ ਨੂੰ ਦੇਖ ਸਕਦੇ ਹਾਂ। ਇਸ ਦਾ ਅਨੁਭਵ ਅਸੀਂ ਕਿਸੇ ਸਟੀਲ ਦੇ ਚਮਚ ਦੇ ਪਿੱਛੇ ਦੀ ਸਤ੍ਹਾ 'ਤੇ ਵੀ ਕਰ ਸਕਦੇ ਹਾਂ। ਸਟੀਲ ਦੇ ਚਮਚ ਦੇ ਪਿੱਛੇ ਦੀ ਸਤ੍ਹਾ ਉੱਤਲ ਦਰਪਣ ਵਾਂਗ ਕੰਮ ਕਰਦੀ ਹੈ। ਇਸ ਲਈ ਇਸ ਵਿੱਚ ਵੀ ਸਾਨੂੰ ਆਸ-ਪਾਸ ਦਾ ਕਾਫੀ ਜ਼ਿਆਦਾ ਖੇਤਰਫਲ ਦਿਖਾਈ ਦਿੰਦਾ ਹੈ। ਵਾਹਨਾਂ ਵਿੱਚ ਵੀ ਇਹੀ ਦਰਪਣ ਵਾਹਨ ਦੇ ਪਿੱਛੇ ਦੀਆਂ ਚੀਜ਼ਾਂ ਨੂੰ ਦੇਖਣ ਲਈ ਕਾਫੀ ਲਾਹੇਵੰਦ ਹੁੰਦਾ ਹੈ। ਇਸ ਦਰਪਣ ਵਿੱਚ ਵਾਹਨ ਚਾਲਕ ਆਪਣੇ ਪਿੱਛੇ ਦੇ ਕਾਫੀ ਜ਼ਿਆਦਾ ਖੇਤਰ ਨੂੰ ਦੇਖ ਸਕਦਾ ਹੈ। ਇਸ ਲਈ ਉਹ ਇਹਨਾਂ ਵਾਹਨਾਂ ਨੂੰ ਵੀ ਆਸਾਨੀ ਨਾਲ ਦੇਖ ਸਕਦਾ ਹੈ ਜੋ ਉਸ ਦੇ ਪਿੱਛੇ ਆ ਰਹੇ ਨੇ। ਇਸ ਨਾਲ ਉਸ ਲਈ ਵਾਹਨ ਚਲਾਉਣਾ ਜ਼ਿਆਦਾ ਸੁਰੱਖਿਅਤ ਅਤੇ ਆਸਾਨ ਹੋ ਜਾਂਦਾ ਹੈ। ਤਾਂ ਇਸ ਤਰ੍ਹਾਂ ਉੱਤਲ ਦਰਪਣ ਪ੍ਰਕਾਸ਼ ਦੀਆਂ ਕਿਰਨਾਂ ਨੂੰ ਅਪਸਾਰੀ ਕਰ ਦਿੰਦਾ ਹੈ ਤੇ ਉਸ ਦਾ ਇਹ ਗੁਣ ਬਹੁਤ ਸਾਰੇ ਖੇਤਰਾਂ ਵਿੱਚ ਲਾਹੇਵੰਦ ਹੈ।